ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਆ ਜੀ ਆਪਣੇ YouTube channel ਤੇ। ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਲੈ ਕੇ ਹਾਜ਼ਰ ਹਾਂ ਜੀ ਆਪਾਂ ਸਾਈਜ਼ ਸਾਢੇ ਅਠਾਰਾਂ ਸਵਾ ਸੱਤ, ਸਾਢੇ ਅਠਾਰਾਂ ਫੁੱਟ ਲੰਬਾ ਟਰਾਲਾ ਆ ਜੀ ਅਤੇ ਸਵਾ ਸੱਤ ਫੁੱਟ ਚੌੜਾ ਟਰਾਲਾ ਆ ਜੀ, ਮਾਡਲ ਦੋ ਹਜ਼ਾਰ ਚੌਵੀ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਵੇਖਿਓ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਤੇ ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ। ਬਹੁਤ ਹੀ ਸੋਹਣਾ ਟਰਾਲਾ ਹੈ, ਮਾਡਲ ਦੋ ਹਜ਼ਾਰ ਚੌਵੀ। ਬਾਕੀ ਫਰੰਟ ਸਾਈਡ ਤੋਂ ਦੇਖ ਸਕਦੇ ਜੀ, ਦਸ ਇੰਚੀ ਗਾਟਾ ਆ, ਚਾਰ ਇੰਚੀ ਹੁੱਕ ਆ, ਫੁੱਲ ਹੈਵੀ ਹੁੱਕ ਆ ਜੀ। ਪਲਾਜ਼ਮਾ ਕਟਿੰਗ ਦੇ ਵਿੱਚ ਵਿੱਡ ਲੱਗਾ ਹੋਇਆ ਜੀ, ਟਾਟਾ ਸੇਲ ਦਾ ਲੋਹਾ ਲੱਗਿਆ ਹੋਇਆ ਜੀ। ਬਾਕੀ ਬੈੱਡ ਬੁੱਡ ਦੇਖ ਸਕਦੇ, ਫੁੱਲ ਹੈਵੀ ਆ, ਦੋਨੋਂ ਸਾਈਡ ਹੁੱਕਾਂ ਲੱਗੀਆਂ ਹੋਈਆਂ ਵਾ। ਦਸ ਇੰਚੀ ਚੈਸੀ ਆ, ਸੇਲ ਦੀ ਚੈਸੀ ਲੱਗੀ ਹੋਈ ਆ, A to Z sale ਦਾ ਮਾਲ ਲੱਗਿਆ ਹੋਇਆ ਜੀ। ਬਾਕੀ ਇਸ ਸਾਈਡ ਤੋਂ ਦੇਖ ਸਕਦੇ ਜੀ, ਇਸ ਸਾਈਡ ਮੰਜਾ ਲੱਗਾ ਹੋਇਆ ਜੀ। ਪੂਰਾ ਸੋਹਣਾ ਟਰਾਲਾ ਆ ਜੀ। ਬਾਰੀ ਸਾਈਡ ਦੇਖ ਸਕਦੇ ਜੀ, ਪਲਾਜ਼ਮਾ ਕਟਿੰਗ ਦੇ ਵਿੱਚ ਵਿੱਡ ਆ ਅਤੇ ਸੇਲ ਦਾ ਮਾਲ ਲੱਗਾ ਹੈ ਜੀ। ਸੇਲ ਦਾ ਮਾਰਕਾ ਦੇਖ ਸਕਦੇ ਜੀ। ਦਸ ਇੰਚੀ ਦੀ ਚੈਸੀ ਆ, ਸੇਲ ਦੀ ਚੈਸੀ ਆ, ਥੱਲੇ ਕੈਂਚੀ ਲੱਗੀ ਹੋਈ ਆ। ਰਮਿੰਦਰਾ ਹਿਸਾਰ ਦੇ ਪੈਪ ਆ ਜੀ। ਪੂਰਾ ਫੁੱਲ ਹੈਵੀ ਟਰਾਲਾ, A to Z sale ਦਾ ਮਾਲ ਲੱਗਾ ਹੈ ਜੀ। ਰਵਿੰਦਰਾ ਦੇ ਪੈਪ ਲੱਗੇ ਹੋਏ ਆ। ਬਾਕੀ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਜੀ, ਸੱਤਰ ਪੈਸੇ ਟਾਇਰ ਆ। ਰੇਲ ਦਾ ਹਿੱਸਾ ਆ ਜੀ। ਬਾਈ ਚੌਵੀ ਦੇ ਬੈਰਿੰਗ ਆ, ਫੁੱਲ ਸਾਈਜ਼। ਬਾਕੀ ਇੱਥੋਂ ਦੇਖ ਸਕਦੇ ਜੀ, ਬਾਈ ਚੌਵੀ ਦੇ ਬੈਰਿੰਗ ਆ, ਦਸ ਨਟਾ ਧੁਰਾ ਆ ਜੀ। ਐਮਆਰਐਫ ਦੇ ਟਾਇਰ ਆ, ਦੋਨੋਂ ਸਾਈਡ ਮੈਟ ਲੱਗੇ ਹੋਏ ਆ ਜੀ। ਦਸ ਇੰਚੀ ਚੈਸੀ, ਫੁੱਲ ਅਸੈਸਰੀ ਦੇ ਨਾਲ ਟਰਾਲਾ ਆ ਜੀ। ਸਾਈਜ਼ ਸਾਢੇ ਅਠਾਰਾਂ ਸੱਤ, ਮਾਡਲ ਦੋ ਹਜ਼ਾਰ ਚੌਵੀ। ਬਾਕੀ ਵਿੱਡ ਵਾਲਾ ਜਾਲ ਲਾਇਆ ਹੋਇਆ ਜੀ, ਇਸ ਸਾਈਡ ਵਿੱਡ ਵਾਲਾ ਜਾਲ ਦੇਖ ਸਕਦੇ ਜੀ। ਬਾਕੀ ਬੈਕ ਸਾਈਡ ਤੋਂ ਟਰਾਲਾ ਦੇਖ ਸਕਦੇ ਜੀ, ਫੁੱਲ ਹੈਵੀ ਹੁੱਕ ਲੱਗੀ ਹੋਈ ਹੈ ਮਗਰਲੇ ਬੰਨੇ। ਪੰਜ ਐਮ ਐਮ ਦਾ ਫਰਸ਼ ਥੱਲੇ ਲੱਗਾ ਹੈ ਤੇ ਦਸ ਗੇਜ ਸਾਈਡ ਆ ਜੀ। ਦਸ ਗੇਜ ਇਹਨੂੰ ਸਾਈਡ ਆ ਤੇ ਪੰਜ ਐਮ ਐਮ ਦਾ ਫਰਸ਼ ਆ। ਬਾਕੀ ਵਿੱਚੋਂ ਦੇਖ ਸਕਦੇ ਜੀ। ਬਾਕੀ ਇਸ ਸਾਈਡ ਤੋਂ ਚੈੱਕ ਕਰ ਸਕਦੇ ਟਰਾਲੀ ਦੀ ਕੰਡੀਸ਼ਨ। ਦੋਨੋਂ ਸਾਈਡ ਡਾਲੇ ਵਾਲੀਆਂ ਪੱਤਰੀਆਂ ਲੱਗੀਆਂ ਹੋਈਆਂ ਵਾ।
ਪੂਰੇ ਫੁੱਲ ਹੈਵੀ ਚੈਨਲ ਲੱਗੇ ਹੋਏ ਆ। ਰਵਿੰਦਰਾ ਦਾ ਪੈਮ ਦੇਖ ਸਕਦੇ ਜੀ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਜੀ ਇਸ ਸਾਈਡ ਤੋਂ, ਪੈਂਹਠ ਸੌ ਸੱਤਰ ਪੈਸੇ ਟਾਇਰ ਆ। ਮਾਡਲ ਹੈਗਾ ਜੀ ਦੋ ਹਜ਼ਾਰ ਚੌਵੀ, ਪਲਾਜ਼ਮਾ ਕਟਿੰਗ ਦੇ ਵਿੱਚ ਵੇਢ ਆ। ਬਾਕੀ ਸੇਲ ਦਾ ਮਾਰਕਾ ਇੱਕ ਵਾਰ ਫਿਰ ਤੋਂ ਦਿਖਾ ਦਿੰਨੇ ਆ ਜੀ। ਇੱਥੋਂ ਦੇਖ ਸਕਦੇ ਸੇਲ ਦਾ ਲੋਹਾ ਲੱਗਿਆ ਹੋਇਆ ਜੀ। ਦੋਨੋਂ ਸਾਈਡ ਹੈਵੀ ਹੁੱਕਾਂ ਵਾ। ਦਸ ਇੰਚੀ ਚੈਸੀ ਆ। ਰੇਲ ਦਾ ਹਿੱਸਾ ਆ ਜੀ ਬਾਈ ਚੌਵੀ ਵਾਲਾ। ਸੇਲ ਦਾ ਹੀ ਗਾਟਾ ਲੱਗਾ ਆ ਜੀ। ਫਰਸ਼ ਬਿਲਕੁਲ ਸਾਫ਼ ਆ, ਪੰਜ ਐਮ ਦਾ ਵਿੱਚ ਲੱਗਾ ਹੈ ਤੇ ਦਸ ਗੇਜ ਸਾਈਡ ਆ ਜੀ। ਬਾਕੀ ਫਰੰਟ ਸਾਈਡ ਤੋਂ ਦੇਖ ਸਕਦੇ ਜੀ। ਅਤੇ ਟਰਾਲੇ ਦਾ ਮੁੱਲ ਹੈਗਾ ਜੀ ਸਾਢੇ ਤਿੰਨ ਲੱਖ ਰੁਪਈਆ, ਬਾਕੀ ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਹੋ ਸਕਦਾ ਹੈ ਜੀ। ਅਤੇ ਜੇ ਕਿਸੇ ਵੀਰ ਨੇ ਇਹ ਟਰਾਲਾ ਖਰੀਦਣਾ ਹੋਵੇ, ਏਰੀਆ ਹੈਗਾ ਜੀ ਤਰਨ ਤਾਰਨ, ਝਬਾਲ ਲਾਗੇ ਟਰਾਲਾ ਖੜਿਆ ਹੋਇਆ ਜੀ। ਹੋਰ ਨਵੀਆਂ ਵੀਡੀਓ ਵੇਖਣ ਦੇ ਲਈ ਆਪਣਾ ਚੈਨਲ ਕਰ ਲਿਓ ਜੀ ਸਬਸਕ੍ਰਾਈਬ। ਧੰਨਵਾਦ।